ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਆ ਸਾਢੇ ਛੇ ਵਜੇ, ਛੇ ਵੀਹ ਕੁ ਦਾ ਹੋਇਆ, ਸਾਢੇ ਛੇ ਹਨਾ। ਜਪਜੋਤ ਸਿੰਘ, ਇਹ ਦੇਖੋ ਖਾਣ ਵਾਲਾ ਝੋਲਾ ਹੈ ਚੱਕੀ ਫਿਰਦਾ ਇਹਦੇ ਨਾਲ। ਪਾਪਾ ਆਏ ਆ, ਨਾਲ ਚੀਜ਼ੀ ਲੈ ਕੇ ਆਏ ਆ। ਕਿੱਥੇ ਚੱਲੇ ਹੋ ਪੁੱਤਰ? ਹੈ ਪੁੱਤੂ, ਕਿੱਥੇ ਚੱਲੇ ਹੋ? ਮੰਡੀ ਚੱਲੇ ਹੋ? ਮੰਡੀ ਚੱਲੇ ਆ ਦਾਦੀ ਪੋਤਾ। ਵਾਹਿਗੁਰੂ, ਤੁਰ ਕੇ ਚੱਲੇ ਹੋ? ਅੱਛਾ ਯਾਰ, ਨਹੀਂ ਅੱਗੋਂ ਵੀਡੀਓ ਜੀ ਪਾ ਲੈਂਦੇ ਨੇ। ਕੀ ਕਰਦੀ ਆ ਤੂੰ? ਸੌ ਕੇ ਉੱਠ ਕੇ ਪੰਦਰਾਂ ਵਜੇ ਆਇਆ। ਬਾਏ ਬਾਏ ਬੇਟਾ। ਉਹ ਕਿਵੇਂ ਝਾਕਦੀ ਪਈ ਮੇਰੇ ਵੱਲ, ਵੇਖਿਓ ਕਿਵੇਂ ਝਾਕੀ ਜਾਂਦੀ ਮੇਰੇ ਵੱਲ। ਤੇ ਇਹ ਚੱਲੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਤੇ ਉਹ ਨਾ, ਲਓ ਜੀ, ਭਾਂਡੇ ਦੋ ਕੁ ਮਾਂਜੀਏ ਪਹਿਲਾਂ ਤਾਂ। ਜਦੋਂ ਘਰੇ ਲੱਗੀਆਂ ਸੀਟੀਆਂ, ਇਹ ਕਿਆ ਹੈ? ਅੱਛਾ, ਤੁਸੀਂ ਤਾਂ ਹੀ ਮੰਮੀ ਗਈ ਹੈਗੀ, ਮੈਨੂੰ ਇਸ ਲਈ ਤਾਂ ਪਤਾ ਤੁਹਾਡੀ ਗੱਲਬਾਤ ਦਾ ਕਿਸੇ ਦਾ। ਓਕੇ। ਜਦੋਂ ਘਰੇ ਲੱਗੀਆਂ ਸੀਟੀਆਂ, ਦਵਾਈ ਹੈ ਤੇ ਜਦੋਂ ਘਰੇ ਲੱਗੀਆਂ ਸੀਟੀਆਂ, ਜਦੋਂ ਘਰੇ ਲੱਗੀਆਂ। ਤੇ ਮੌਸਮ ਅੱਜ ਨਾ ਬਹੁਤ, ਮਤਲਬ ਇੱਧਰੋਂ ਤਾਂ ਕਾਲਾ ਜਿਹਾ ਬੱਦਲ ਵੀ ਆ, ਕਿਤੇ ਨਾ ਕਿਤੇ ਮੀਂਹ ਪੈਂਦਾ ਹੋਊਗਾ। ਦੋ ਤਿੰਨ ਦਿਨ ਹੋ ਗਏ ਮੌਸਮ ਇਦਾਂ ਹੀ ਆ, ਠੰਡਾ ਠਾਰ ਹੀ ਆ। ਮਤਲਬ ਧੁੱਪ ਦੁਪਹਿਰੇ ਕਈ ਵਾਰ ਤਾਂ ਵਿੱਚੋਂ ਵਿੱਚੋਂ ਨਿਕਲ ਆਉਂਦੀ, ਵੈਸੇ ਧੁੱਪ ਨਾ ਵੀ ਹੋਵੇ ਤਾਂ ਨਾ ਮੌਸਮ ਪਰਛਾਵਾਂ ਜਿਹਾ ਢਲਿਆ ਨਹੀਂ ਹੁੰਦਾ, ਜਿਵੇਂ ਇਸ ਤਰ੍ਹਾਂ ਦਾ ਮੌਸਮ ਹੋਇਆ ਹੁੰਦਾ। ਤੇ ਜਦੋਂ ਘਰ ਲਓ ਜੀ, ਗੰਢੇ ਕੱਟ ਗਏ ਸਭ ਤੋਂ ਪਹਿਲਾਂ। ਅੱਜ ਹੈਗਾ, ਅੱਜ ਹੈਗੀ ਆਪਾਂ ਬਣਾਈ ਦਾਲ, ਤੇ ਦਾਲ ਦੇ ਨਾਲ ਗੰਢੇ ਤੋਂ ਬਿਨਾਂ ਦਾਲ ਟੇਸਟੀ ਨਹੀਂ ਲੱਗਦੀ।
ਸਭ ਤੋਂ ਪਹਿਲਾਂ ਅੱਜ ਗੰਢੇ ਕੱਟਦੇ ਆਪਾਂ। ਗੰਢਿਆਂ ਤੋਂ ਬਿਨਾਂ ਤਾਂ ਦਾਲ ਟੇਸਟੀ ਨਹੀਂ ਲੱਗਦੀ। ਅਸੀਂ ਗੰਢੇ ਦਾਲ ਦੇ ਨਾਲ ਗੰਢੇ ਜ਼ਰੂਰ ਖਾਂਦੇ ਹਾਂ। ਤੇ ਬਾਕੀ ਡਾਕਟਰ ਕਹਿੰਦੇ ਗੰਢਾ ਜਿਹੜਾ ਬਹੁਤ ਚੰਗਾ ਹੁੰਦਾ, ਸੌ ਬਿਮਾਰੀਆਂ ਨੂੰ ਤੋੜਦਾ ਕਹਿੰਦੇ, ਤੇ ਜ਼ਰੂਰ ਖਾਇਆ ਕਰੋ ਜਿਹੜੇ ਨਹੀਂ ਖਾਂਦੇ। ਸੁਬਾਹ ਨਾ ਖਾਧਾ, ਰਾਤ ਨੂੰ ਖਾ ਲਿਆ। ਸੁਬਾਹ ਉੱਠ ਕੇ ਤਾਂ ਚਲੋ ਆਪਾਂ ਬਰੱਸ਼ ਵਗੈਰਾ ਕਰਨਾ ਹੀ ਹੁੰਦਾ ਨਾ, ਰਾਤ ਨੂੰ ਖਾ ਲਿਆ। ਅਸੀਂ ਵੈਸੇ ਕੋਈ ਵੀ ਸਬਜ਼ੀ, ਦਾਲ ਨਹੀਂ, ਅਸੀਂ ਕੋਈ ਵੀ ਸਬਜ਼ੀ ਹੋਵੇ ਗੰਢਾ ਜ਼ਰੂਰ ਖਾਂਦੇ ਨਾਲ। ਕੋਸ਼ਿਸ਼ ਸਾਡੀ ਹੁੰਦੀ, ਕਦੇ ਨਾ ਕੱਟਿਆ ਗਿਆ ਹੋਵੇ, ਚੇਤਾ ਭੁੱਲ ਜੇ ਤਾਂ ਵੱਖਰੀ ਗੱਲ ਆ, ਨਹੀਂ ਵੈਸੇ ਅਸੀਂ ਖਾਂਦੇ ਹੀ ਖਾਂਦੇ। ਘੰਟਾ ਨਹੀਂ ਮੁੜ ਕੇ ਆਉਂਦੇ ਨਾ ਜਦ ਜੋ ਧਰੀ। ਲਓ ਭਾਈ, ਆਪਾਂ ਨਾ ਵਾਹਵਾ ਸਾਰੇ ਕੱਟ ਲੈਣੇ, ਦਾਲ ਨਾਲ ਵੈਸੇ ਵੀ ਸਵਾਦ ਬਹੁਤ ਲੱਗਦੇ। ਨਿੱਕੇ ਨਿੱਕੇ ਜਿਹੇ ਕੱਟੀ ਦੇ, ਵੱਡੇ ਵੱਡੇ ਨਹੀਂ ਕੱਟੀ ਦੇ। ਨਿੱਕੇ ਨਿੱਕੇ ਗੰਢੇ ਨਹੀਂ ਹੁੰਦੇ ਜਿਹੜੇ, ਬਾਹਲੇ ਨਿੱਕੇ ਵੀ ਨਾ ਹੋਣ ਤੇ ਮੀਡੀਅਮ ਜਿਹਾ ਸਾਈਜ਼ ਦਾ ਜਿਹੜਾ ਹੁੰਦਾ, ਇਹ ਟੇਸਟੀ ਲੱਗਦੇ, ਨਾਲੇ ਨਾ ਕੌੜੇ ਨਹੀਂ ਹੁੰਦੇਗੇ। ਬਹੁਤ ਆ ਮੇਰੇ ਹਿਸਾਬ ਨਾਲ ਇੰਨੇ ਗੰਢੇ। ਲਓ ਜੀ, ਗੰਢੇ ਲਈ ਕੱਟ, ਆਪਾਂ ਇੱਥੇ ਢੱਕ ਦਿੰਦੇ ਹਾਂ ਇਹਨਾਂ ਨੂੰ। ਕੱਲ੍ਹ ਨੂੰ ਸਵੇਰੇ ਦੇਖਦੇ ਹਾਂ, ਕੱਲ੍ਹ ਨੂੰ ਸਵੇਰੇ ਕੀ ਬਣਾਉਂਗੇ। ਛੋਲੇ ਭਿਓਵਾਂਗੇ ਕੱਲ੍ਹ ਵਾਸਤੇ ਤਾਂ। ਰਾਤ ਨੂੰ ਭਿਓ ਕੇ ਰੱਖ ਦਾਂਗੇ, ਵਧੀਆ ਭਿੱਜ ਜਾਂਦੇ ਆ। ਦੇਖੀਏ ਆਪਾਂ ਕੀ ਕਰੀ ਜਾਂਦੇ, ਦੇਖ ਕੇ ਆਈਏ। ਪਸ਼ੂ ਦਾ ਗੋਹਾ ਢੋਈ ਜਾਂਦੇ। ਬਾਲਟੀ ਵਿੱਚ ਤਾਂ ਨਹੀਂ ਘੋਲੀ ਦਵਾਈ?
ਨਾ, ਪਾ ਲਈ ਬਸ।
ਨਹੀਂ, ਉਹਦੇ ਚ ਤਾਂ ਨਹੀਂ ਘੋਲੀ ਸੀ ਨਾ ਨਹਾਉਣ ਵਾਲੀ ਚ?
ਨਹੀਂ।
ਠੀਕ ਆ। ਲਓ ਜੀ, ਇਹ ਤਾਂ ਚੱਲੇ ਆ ਪੱਠਿਆਂ ਤੇ ਰੇਹ ਸਪਰੇਅ ਕਰ। ਜਿਵੇਂ ਜਿਵੇਂ ਕੰਮ ਪਈ ਜਾਂਦੇ, ਸਾਰੇ ਜਣੇ ਆਪਦੇ ਆਪਦੇ ਕੰਮੇ ਤੁਰੀ ਜਾਂਦੇ ਆ।
ਲਓ ਜੀ, ਇਹ ਇੱਧਰ ਚੱਲੇ ਆ। ਡੈਡੀ ਦੁੱਧ ਮਤਲਬ ਦੁੱਧ ਪਾਣ ਤੇ ਪਾਣੀ ਆਰਓ ਤੋਂ ਪਾਣੀ ਲੈਣ ਚੱਲੇ ਆ। ਤੇ ਆਪ ਜਦੋਂ ਕਾਲਜ ਤੀਆਂ ਵੇ। ਲਓ ਜੀ, ਇਹ ਤੋਂ ਬਾਅਦ ਨਾ ਮੈਂ ਰੋਟੀ ਪਕਾ ਕੇ ਨਾ, ਤੇ ਜਪ ਜੋਤ ਦੀ ਕੱਲ ਹੈਗਾ ਪ੍ਰੋਗਰਾਮ, ਅੱਜ ਸੀਗਾ ਪੰਦਰਾਂ ਅਗਸਤ ਦਾ ਪ੍ਰੋਗਰਾਮ। ਲਓ ਜੀ, ਪਹਿਲਾਂ ਤਾਂ ਨਾ ਮੈਂ ਤੇ ਪੈ ਰੋਟੀਆਂ ਇਹ ਮੈਂ ਬਾਹਰ ਕੁੰਡੇ 'ਚ ਪਾਏ, ਮੈਂ ਕੁੱਤਿਆਂ ਨੂੰ ਪਾਏ ਹੁੰਦੇ ਆ। ਰੋਟੀਆਂ ਮੈਂ ਪਾ ਆਈਆਂ ਤੇ ਹੁਣ ਆਪਾਂ ਦਬਦਾ ਰੋਟੀ ਲਾ ਕੇ ਨਾ ਫਿਰ ਨਹਾ ਕੇ ਕੱਪੜੇ ਇਹਦੇ ਜਪ ਤੇ ਕੱਲ ਅੱਜ ਸੀਗਾ, ਤੁਹਾਨੂੰ ਦੱਸਿਆ ਪੰਦਰਾਂ ਅਗਸਤ ਸੈਲੀਬ੍ਰੇਸ਼ਨ ਸੀਗਾ, ਤੇ ਤੇ ਕੱਲ ਨੂੰ ਮਨਾਉਣਾ ਜਨਮ ਅਸ਼ਟਮੀ। ਕੱਲ ਨੂੰ ਦੇਖੋ, ਕੱਲ ਨੂੰ ਕ੍ਰਿਸ਼ਨਾ ਬਣ ਕੇ ਜਾਊਗਾ, ਬਰਾੜ ਸਾਹਿਬ ਬਣਨਗੇ ਕ੍ਰਿਸ਼ਨਾ। ਤੇ ਡਰੈਸ ਆਪਣੇ ਕੋਲ ਹੈਗੀ ਆ, ਪਹਿਲੇ ਦੋ ਸਾਲ ਵੀ ਇੱਕ ਵਾਰੀ ਤਾਂ ਸਟਾਰਟਿੰਗ ਪੁਆਇੰਟ ਘਰੇ ਬਣਾਇਆ ਸੀ ਆਪਾਂ, ਉਹ ਤੋਂ ਬਾਅਦ ਸਕੂਲ ਸੀ ਇੱਕ, ਉੱਥੇ ਬਣਾਇਆ ਸੀ, ਤੇ ਹੁਣ ਵੀ ਸਕੂਲ 'ਚ। ਲਓ ਜੀ, ਘਿਓ ਪਾ ਕੇ ਲਿਆਵਾਂ ਮੈਂ। ਸਾਰੇ ਜਣ ਲੈਣ ਸਿਰ ਆਪਦੇ ਆਪਦੇ ਕੰਮ ਤੁਰ ਗਏ। ਜਬ ਜੋ ਤੇ ਮੰਮੀ ਤੁਰ ਗਈ, ਫਿਰ ਹਸਬੈਂਡ ਤੁਰ ਗਏ ਆਪਦੇ ਕੰਮ ਤੇ, ਹੁਣ ਡੈਡੀ ਤੁਰ ਗਏ ਤੇ ਮੈਂ ਘਰੇ ਇਕੱਲੀ ਦੀ ਇਕੱਲੀ। ਮੈਂ ਚਲੋ ਆਪਦਾ ਕੰਮ ਨਿਬੇੜ ਲੈਂਦੀ ਹਾਂ। ਮੈਂ ਕਹਿੰਦੀ ਰੋਟੀ ਦਾ ਕੰਮ ਨਿਬੜ ਜੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਰੋਟੀ ਦਾ ਕੰਮ ਨਿਬੇੜ ਕੇ ਤੇ ਪਹਿਲਾਂ ਨਹਾਉਂਦੀ ਹੁੰਦੀ ਹਾਂ, ਗਰਮੀ ਬਹੁਤ ਲੱਗਦੀ ਨਾ।
ਰੋਟੀ ਪਕਾ ਕੇ ਨਾ, ਨਹਾ ਕੇ ਫਿਰ ਸੂਟ। ਕੱਲ ਮੈਂ ਬਹੁਤ ਕੱਪੜੇ ਪ੍ਰੈਸ ਕਰੇ, ਕੱਲ ਮੈਂ ਬਹੁਤ ਜ਼ਿਆਦਾ ਕੱਪੜੇ ਪ੍ਰੈਸ ਕਰੇ। ਕੱਲ ਮੈਂ ਜਾਂ ਇਹਨਾਂ ਦੇ ਸਾਰੇ ਪਏ ਸੀਗੇ, ਘੱਟੋ ਘੱਟ ਮੇਰੇ ਪਏ ਸੀ ਤਿੰਨ ਤੋਂ ਚਾਰ ਸੂਟ, ਇਹਨਾਂ ਦੇ ਸੂਟ ਸੀਗੇ ਪੰਜ ਛੇ ਸੂਟ ਇਹਨਾਂ ਦੇ ਸੀ। ਕੱਲ ਸੀ ਜਪ ਜੋਤ ਦਾ ਵੀ ਸੀਗਾ ਕੁੜਤਾ ਪਜਾਮਾ, ਡੈਡੀ ਦਾ ਸੀਗਾ, ਮਤਲਬ ਕੱਪੜੇ ਵਾਹਵਾ ਸੀ ਕੱਲ ਪ੍ਰੈਸ ਵਾਲੇ। ਕੱਲ ਮੈਂ ਕੰਮ ਹੀ ਵਾਹਵਾ ਨਿਬੇੜਿਆ ਕੱਲ ਤਾਂ ਮੈਂ। ਤੇ ਆਪਾਂ ਰੋਟੀ ਕਦੇ ਵੀ ਨਾ ਉੱਤੇ ਨਹੀਂ ਕਰਦੇ ਹੁੰਦੇ, ਉੱਤੇ ਸੇਕਦੇ ਮੈਂ ਬਿਨਾਂ ਉਹਦੇ ਤੋਂ, ਤਵੇ ਤੋਂ ਥੱਲੇ, ਕਿਉਂਕਿ ਤੁਹਾਨੂੰ ਪਤਾ ਨਾ ਗੈਸ ਮਾੜੀ ਚੀਜ਼ ਆ। ਮੈਂ ਨਹੀਂ ਕਦੇ ਸੇਕਦੀ ਹੁੰਦੀ, ਉੱਤੇ ਹੀ ਸੇਕਦੀ ਆ। ਟਾਈਮ ਥੋੜਾ ਜਿਹਾ ਵੱਧ ਲੱਗਦਾ, ਇਹ ਤਾਂ ਮੈਂ ਮੰਨਦੀ ਹਾਂ। ਟਾਈਮ ਥੋੜਾ ਜਿਹਾ ਨਾ ਜਿਵੇਂ ਉੱਤੇ ਸੇਕਦੇ ਆ, ਮਿੰਟ 'ਚ ਸੇਕੀਆਂ ਜਾਂਦੀਆਂ ਨੇ, ਪਰ ਟਾਈਮ ਤਾਂ ਵੱਧ ਲੱਗਦਾ। ਪਰ ਜਿਹੜੀ ਬਿਮਾਰੀ ਹੈ ਨਾ, ਗੈਸ ਪਤਾ ਨਹੀਂ ਕਾਹਦੀ ਕਾਹਦੀ ਬਣੀ ਹੁੰਦੀ ਹੈ ਨਾ ਗੰਦੀ, ਤਾਂ ਕਰਕੇ ਇਹ ਜਿਹੜਾ ਇਧਰੋਂ ਮੇਰਾ ਇਰਾਦਾ ਪੌੜੀਆਂ ਦਾ ਬੂਹਾ ਖੋਲ੍ਹਣਾ, ਗਰਮੀ ਬੜੀ। ਮੰਮੀ ਤਾਂ ਲੈ ਕੇ ਗਏ ਨੇ ਕਿਉਂਕਿ ਇਹਨਾਂ ਨੇ ਜਾਣਾ ਸੀ ਖੇਤ ਪੱਠਿਆਂ ਤੇ, ਪੱਠਿਆਂ ਤੇ ਰੇਹ ਸਪਰੇ ਜਿਹੜੀ ਹੁੰਦੀ ਆ, ਰੇਹ ਸਪਰੇ ਦਵਾਈ ਮਤਲਬ ਛਿੜਕਣ ਜਾਣਾ ਸੀ ਪੱਠਿਆਂ ਤੇ, ਤੇ ਮੰਮੀ ਬਾਹਰ ਲੈ ਗਏ। ਕੰਮ ਕੋਈ ਵੀ ਹੈ ਸੌਖਾ ਨਹੀਂ ਹੁੰਦਾ, ਸਾਰੇ ਔਖੇ ਹੁੰਦੇ ਆ ਆਪਦੀ ਆਪਦੀ ਜਗ੍ਹਾ ਤੇ, ਹਨਾ। ਜੇ ਆਪਾਂ ਕਹੀਏ ਕੋਈ ਆਹ ਕੰਮ ਸੌਖਾ ਜਾਂ ਉਹ ਕੰਮ ਸੌਖਾ, ਕੋਈ ਕੰਮ ਨਹੀਂ ਸੌਖਾ ਹੁੰਦਾ, ਸਾਰੇ ਆਪਦੀ ਆਪਦੀ ਜਗ੍ਹਾ ਔਖੇ ਹੁੰਦੇ ਆ। ਬਸ ਕੰਮਾਂ ਨੂੰ ਕਰਨ ਦਾ ਜਨੂੰਨ ਹੋਣਾ ਚਾਹੀਦਾ ਕਿ ਅਸੀਂ ਆਹ ਵੀ ਕੰਮ ਕਰ ਸਕਦੇ ਤੇ ਆਹ ਵੀ ਕਰ ਸਕਦੇ ਹਾਂ ਨਾ, ਫਿਰ ਔਖਾ ਸੌਖਾ ਨਹੀਂ ਲੱਗਦਾ ਹੁੰਦਾ ਕੰਮ।
ਕਦੋਂ ਦੀ ਲੱਗੀ ਪਈ ਆ, ਹੁਣ ਬੂਹਾ ਖੋਲਦੀ, ਹੁਣ ਬੂਹਾ ਖੋਲਦੀ, ਹੁਣ ਖੋਲ ਹੀ ਲਾ। ਬਹੁਤ ਜ਼ਿਆਦਾ ਗਰਮ। ਉਸ ਤਾਂ ਫਰਕ ਤਾਂ ਪੈਂਦਾ ਹੀ ਆ ਮਾੜਾ ਮੋਟਾ ਜਿਹਾ ਤਾਂ। ਇੰਨੀ ਫਾਸਟ ਆ ਗਏ ਹੋ? ਕਿਵੇਂ ਇੰਨੀ ਜਲਦੀ ਕਿਵੇਂ ਹੋ ਗਈ ਯਾਰ? ਹੈ, ਇੰਨੀ ਜਲਦੀ ਹੋ ਜਾਂਦੀ ਆ? ਬਸ ਹੁਣ ਤਾਂ ਨਹੀਂ ਹੋਰ ਕੋਈ ਕੰਮ ਕਿ ਹੋਰ ਵੀ ਆ? ਹੋਰ ਵੀ ਆ ਕੰਮ? ਅੱਛਾ ਅੱਛਾ, ਮੈਂ ਕਿਹਾ ਚੱਲ ਮੈਂ ਰੋਟੀ ਲਾਵਾਂ ਦਵਾ ਦਵ, ਉਦੋਂ ਨੂੰ ਉਹ ਆਉਣ ਵਾਲੇ ਹੋ ਜਾਣਗੇ, ਮੈਂ ਇਹ ਸੋਚਿਆ। ਲੋ ਜੀ, ਇਹ ਤਾਂ ਆ ਵੀ ਗਏ ਆ। ਕੈਮਰਾ ਕਿੱਧਰ ਕਰ? ਲਓ ਜੀ, ਇਹ ਤਾਂ ਆ ਕੇ ਕੰਮ ਵੀ ਨਹੀਂ ਨਿਬੇੜ ਆਇਆ ਆਪਦਾ। ਅੱਛਾ, ਇੰਨਾ ਕੁ ਕੰਮ ਸੀ, ਮੈਨੂੰ ਨਹੀਂ ਪਤਾ ਸੀ ਕਿੰਨਾ ਟਾਈਮ ਲੱਗਦਾ ਦਵਾਈ ਦਵਾਈ ਛਿੜਕਣ ਤੇ। ਇਹ ਤਾਂ ਆ ਗਏ। ਲਓ ਜੀ, ਗਰਮੀ ਸੱਚੀ ਇੰਨੀ ਕੁ ਜ਼ਿਆਦਾ ਆ ਨਾ, ਉਹੀ ਗੱਲ ਨਾ, ਬਹੁਤ ਜ਼ਿਆਦਾ ਗਰਮੀ ਆ ਕਿ ਨਾ ਵੱਟ ਕੱਢਦੇ ਗਰਮੀ ਨੇ। ਮੈਂ ਤਾਂ ਚੁੰਨੀ ਇੱਕ ਤਾਂ ਸਿਰ ਤੋਂ ਲਾਈ ਬਿਨਾ, ਇੱਕ ਐ ਕਰਕੇ ਹੱਥ 'ਚ ਹੋਵੇ, ਬੰਦਾ ਇਹ ਚੀਜ਼ ਮੂੰਹ ਪਸੀਨਾ ਪੂੰਝ ਲੈਂਦਾ, ਕਿਉਂਕਿ ਪਸੀਨਾ ਤਾਂ ਆਉਂਦਾ ਹੀ ਆਉਂਦਾ ਰੋਟੀ ਬਣਾਉਂਦੇ ਹੋਏ। ਲਓ ਜੀ, ਕ੍ਰਿਸ਼ਨ ਕਨਈਆ ਦੀ ਡਰੈਸ ਪਾ ਕੇ ਤਾਂ ਵੇਖੀ ਨਹੀਂ ਆ ਜੂਗੀ ਕਿ ਨਹੀਂ, ਆ ਜਾਣੀ ਚਾਹੀਦੀ। ਕਨਈਆ, ਪਾ ਕੇ ਦੇਖੀਏ ਪਹਿਲਾਂ ਤੇਰਾ ਸੂਟ।
ਆ ਜੂਗੀ, ਕੱਲਾ ਸ਼ਰਟ ਪਾ ਕੇ ਦੇਖ ਲੈ, ਪਜਾਮੀ ਤਾਂ ਆਈ ਜਾਣੀ।
ਸ਼ਰਟ ਆ ਜੂਗੀ, ਆਹ ਸਗੋਂ ਮੈਨੂੰ ਡਾਊਟ ਆ।
ਪਾ ਦੇ, ਪਾ ਕੇ ਦੇਖ।
ਪਾ ਕੇ ਦੇਖ ਲਈਏ ਪਹਿਲਾਂ। ਲਓ ਜੀ, ਆਪਾਂ ਇਹਦੇ ਆ ਨਾ ਸੂਟ ਪਾ ਕੇ ਕਰਦੇ ਆ, ਫਿਰ ਉਹਤੋਂ ਬਾਅਦ ਪ੍ਰੈਸ ਕਰ ਦਾਂਗੇ ਆਪਾਂ। ਧੋਤੀ ਵਾਲਾ ਸੂਟ ਇਹਦਾ। ਲਓ ਜੀ, ਕ੍ਰਿਸ਼ਨ ਕਨਈਆ ਲਈ ਡਰੈਸ ਜਬ ਦੇ ਬਹੁਤ ਸੋਹਣੀ ਆ ਗਈ ਆ। ਤੇ ਚਲੋ ਜੀ, ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਆ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਟੇਕ ਕੇਅਰ, ਬਾਏ ਬਾਏ।